ਹਾਂਜੀ, ਸਤਿ ਸ੍ਰੀ ਅਕਾਲ ਜੀ ਬਜ਼ੁਰਗੋ। ਹਾਂਜੀ, ਵੋਟਾਂ ਦਾ ਮਾਹੌਲ ਹੈ, ਫਿਰ ਅੱਜ ਵਲਟੋਹੇ ਪਿੰਡ ਆਏ ਆਂਗੇ, ਕੀ ਕਹਿਣਾ ਚਾਹੁੰਦੇ ਹੋ, ਕਿੱਧਰ ਵੋਟ ਦਾ ਮਾਹੌਲ, ਕਿੱਧਰ ਪਾਉਂਗੇ ਜ਼ਿਆਦਾਤਰ?
ਵੋਟ ਤੇ ਹੁਣ ਇਹਨਾਂ ਚੌਵਾਂ ਪਾਰਟੀਆਂ ਦਾ ਹਾਲ ਰਹਿ ਕੋਈ ਨਹੀਂ ਗਿਆ ਤੇ ਪਾਰਟੀਆਂ ਨੇ ਕੋਈ ਕੀਤਾ ਹੀ ਕੱਖ ਨਹੀਂ ਕੰਮ, ਰੁਜ਼ਗਾਰ ਕੋਈ ਦਿੱਤਾ ਹੀ ਨਹੀਂ ਕਿਸੇ ਨੇ ਉਹਦੇ। ਬੇਰੁਜ਼ਗਾਰੀ ਜ਼ਿਆਦਾ ਹੀ ਵੱਧ ਗਈ ਆ।
ਵੱਧ ਗਈ।
ਇਹਨਾਂ ਨੇ ਆਪਣੇ ਘਰ ਬਣਾਉਣ ਵਾਸਤੇ ਸਾਰਾ ਕੁਝ ਕੀਤਾ ਆ।
ਤੇ ਫਿਰ ਵੋਟ ਦਾ ਮਾਹੌਲ ਕੀ ਹੈ?
ਵੋਟ ਦਾ ਲੋਕ ਅਜੇ ਵਰਗੇ ਜਵਾਬ ਦੇਣਗੇ ਹੁਣ।
ਅੱਛਾ, ਗੁਪਤ ਵੋਟ ਹੈ?
ਆਹ, ਗੁਪਤ ਵੋਟਾਂ। ਖਡੂਰ ਸਾਹਿਬ ਹਲਕੇ ਦਾ ਅੰਮ੍ਰਿਤਪਾਲ ਜ਼ਿਆਦਾ ਜਿੱਤੂਗਾ।
ਅੰਮ੍ਰਿਤਪਾਲ ਜਿੱਤੂਗਾ।
ਨਸ਼ਾ ਬਹੁਤ ਹੈ ਜੀ, ਇਹ ਨਸ਼ਾ ਓਨਾ ਹੀ ਆ।
ਨਸ਼ਾ ਕਿੰਨਾ ਕੁ ਹੈ ਉਰੇ? ਚਿੱਟਾ ਜ਼ਿਆਦੇ?
ਆ ਚਿੱਟਾ ਹੀ ਆ ਜੀ, ਚਿੱਟਾ। ਬੜੇ ਮੁੰਡੇ ਇੱਥੇ ਸਾਡੇ ਤਿੰਨ ਚਾਰ ਤਾਂ ਹੁਣ ਮਰ ਗਏ ਆ ਤੇ।
ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ, ਕੀ ਨਿਰਣਾ ਬਣਾਇਆ ਹੈ?
ਬਾਣੇ ਨੂੰ ਵੇਖ ਕੇ ਪਾ ਦੇਣਾ, ਅੱਗੋਂ ਕੰਮ ਹੁੰਦੇ ਉਹਦੀ ਖੁਸ਼ੀ ਨਾਲ ਕਰਨੇ ਉਹਨੇ ਆਪਦੇ।
ਅੱਛਾ।
ਉਹਨੇ ਮਹਾਰਾਜ ਦਾ ਬਾਣਾ ਪਾਇਆ, ਚਲੋ ਬਾਣੇ ਦੇ ਨਾਲ ਅਸੀਂ ਮਗਰ ਝੰਡੇ ਚਾੜ੍ਹ ਦੇਣੇ ਆ।
ਝੰਡੇ ਚਾੜ੍ਹ ਦੇਣੇ ਨੇ।
ਹਾਂ।
ਅੱਛਾ। ਮੁੱਠਿਆਂ ਵਾਲੀ ਪੈਂਦਾ ਇਹ ਬਾਰਡਰ ਦੇ ਉੱਤੇ, ਫਿਰੋਜ਼ਪੁਰ ਤੋਂ ਜਦੋਂ ਬਿਲਕੁਲ ਬਾਰਡਰ ਇੱਥੋਂ ਐਂ ਲਾ ਲਓ ਵੀ ਕਿਲੋਮੀਟਰ ਹੈ ਸਾਹਮਣੇ। ਇੱਥੇ ਸੰਗਤਾਂ ਖੜੀਆਂ ਨੇ, ਜੇ ਕਹਿ ਦਈਏ ਵੀ ਇਸ ਹਲਕੇ ਦੇ ਵੋਟਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਇੱਧਰ ਆ ਗਿਆ ਸਤਲੁਜ ਤੇ ਬਿਆਸ ਜੋ ਪਾਕਿਸਤਾਨ ਨੂੰ ਜਾਂਦਾ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਵੋਟਾਂ ਦਾ ਬਾਰੇ, ਕੀ ਚੱਲ ਰਿਹਾ ਮਾਹੌਲ?
ਵੋਟਾਂ ਦਾ ਵਾਹਿਗੁਰੂ ਆਖ ਕੇ ਅਸੀਂ ਤਾਂ ਅੰਮ੍ਰਿਤਪਾਲ ਨੂੰ ਪਾਵਾਂਗੇ। ਵਾਹਿਗੁਰੂ ਮਹਾਰਾਜ ਚੜ੍ਹਦੀਆਂ ਕਲਾ ਕਰੇ।
ਆਪਣਾ ਕਿਹੜਾ ਪਿੰਡ ਪੈਂਦਾ ਜੀ?
ਆਪਣਾ ਗੁਪਤਸਰ।
ਪਿੰਡ ਦਾ ਨਾਮ ਵੀ ਗੁਪਤਸਰ ਹੈ?
ਮੁੱਠਿਆਂ ਵਾਲਾ।
ਮੁੱਠਿਆਂ ਵਾਲਾ।
ਹਾਂਜੀ।
ਇਹ ਬਾਰਡਰ ਤੇ ਪੈ ਗਿਆ?
ਹਾਂ, ਬਾਰਡਰ ਤੇ ਜੀ।
ਬਾਰਡਰ ਤੇ ਹੈ, ਪਾਕਿਸਤਾਨ ਦੇ ਬਾਰਡਰ ਤੇ।
ਪਾਕਿਸਤਾਨ ਦੇ ਨਾਲ ਆ।
ਪਰਲੀ ਸਾਈਡ ਕਿਹੜਾ ਪੈਂਦਾ? ਕਸੂਰ ਪੈਂਦਾ ਇੱਕ?
ਹਾਂ, ਕਸੂਰ।
ਕਸੂਰ ਪੈਂਦਾ ਪਾਕਿਸਤਾਨ ਦਾ।
ਹਾਂਜੀ, ਹਾਂਜੀ। ਮਨ ਪੱਕਾ, ਵਾਹਿਗੁਰੂ ਆਖ ਕੇ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ।
ਹਾਂਜੀ।
ਪੂਰੀ ਇਹਨਾਂ ਦੀ ਚੜ੍ਹਾਈ ਕਰਾਵੇ ਤੇ ਇਹਨਾਂ ਦਾ ਮਗਰ।
ਚੰਗੇ ਕੰਮ ਕੀਤੇ ਆ।
ਹਾਂਜੀ।
ਹਸਪਤਾਲ ਖੋਲ੍ਹੇ ਆ।
ਹਾਂਜੀ।
ਕਿਉਂ ਜਿਹੜੇ ਨਸ਼ਾ ਖਾਂਦੇ ਜ਼ਿਆਦਾ ਸੀ, ਉਹਨਾਂ ਨੂੰ ਨਸ਼ਿਆਂ ਤੋਂ ਉਹਨਾਂ ਨੇ ਢਾਇਆ ਵੀ।
ਹਾਂਜੀ।
ਅੱਛਾ, ਹਟਾਇਆ।
ਕੀਤਾ ਪੂਰਾ ਦੇਖਾ ਤਾਂ ਅੰਮ੍ਰਿਤਪਾਲ ਸਿੰਘ ਵੱਲੇ ਜੀ।
ਅੱਛਾ, ਅੰਮ੍ਰਿਤਪਾਲ ਨੂੰ ਪਾਓਗੇ?
ਹਾਂ ਜੀ।
ਠੀਕ ਹੈ ਜੀ, ਸਾਹਮਣੇ ਬਾਰਡਰ ਹੈ, ਦੇਖ ਸਕਦੇ ਹੋ। ਬਾਰਡਰ ਤੋਂ ਦੇਖਦੇ ਦੇਖਦੇ ਮੈਂ ਕਿਹਾ ਚੱਲ ਲਵੇ ਵਾਲੇ ਪਿੰਡਾਂ 'ਚ ਜਾਂਦੇ ਆ। ਇਹ ਸਾਰੇ ਖਡੂਰ ਸਾਹਿਬ 'ਚ ਹੀ ਪੈਂਦੇ ਨੇ। ਵਲਟੋਹਾ ਇਹਨਾਂ ਦਾ ਉਹ ਪੈਂਦਾ ਜੀ ਕੁਛ।
ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ।
ਪਿੰਡ ਦੇ ਜਿਹੜੇ ਅਕਾਲੀਏ ਕਾਂਗਰਸੀ ਆ, ਕਿਹਨੇ ਕੋਈ ਵੋਟਾਂ ਲੈਂਦਾ, ਵੱਧ ਤੋਂ ਵੱਧ 20 ਪੈਣੀਆਂ ਉਹਨਾਂ ਨੂੰ।
ਅੱਛਾ, 20 ਪੈਣਗੀਆਂ।
ਬਾਕੀ ਸਾਰੀਆਂ ਇੱਧਰ ਹੀ।
ਇੱਧਰ ਹੀ ਪੈਣਗੀਆਂ।
ਹਾਂਜੀ।
ਬੰਦੇ ਪਾਉਣਗੇ, ਉਧਰ ਅਸੀਂ ਪਾ ਦਾਂਗੇ ਭਰਾਵਾ।
ਅੱਛਾ, ਉਧਰ ਹੀ ਪਾਉਂਗੇ ਜਿੱਧਰ ਪਰਿਵਾਰ ਪਾਊ।
ਹਾਂ, ਜਿੱਧਰ ਪਰਿਵਾਰ ਪਾਊ।
ਠੀਕ ਹੈ। ਹਾਂਜੀ ਮਾਤਾ?
ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਪਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਬਜ਼ੁਰਗੋ। ਮਕਾਨ ਬਣਾ ਰਹੇ ਹੋ ਨਵਾਂ?
ਹਾਂਜੀ, ਮਕਾਨ ਨਵਾਂ ਪਾ ਰਹੇ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਖਡੂਰ ਸਾਹਿਬ ਸੀਟ ਦੇ ਉੱਤੇ ਬਹੁਤ ਜ਼ਿਆਦਾ, ਜੇ ਕਹਿ ਦਈਏ, ਦੇਸਾਂ ਵਿਦੇਸਾਂ, ਪੰਜਾਬ ਸਭ ਦੀ ਨਿਗਾਹ ਹੈ, ਤੇ ਫਿਰ ਕਿੱਧਰ ਨਿਰਣਾ ਆਪਣਾ, ਕੀ ਬਣਾਇਆ ਹੋਇਆ, ਵੋਟ ਕਿੱਧਰ ਪਾਉਂਗੇ?
ਅੰਮ੍ਰਿਤਪਾਲ ਨੂੰ ਪਾਉਂਗੇ?
ਹਾਂਜੀ।
ਸਤਿ ਸ੍ਰੀ ਅਕਾਲ ਜੀ। ਇਹ ਪਿੰਡ ਹੈ ਰਤੋਕੇ, ਇਹ ਵੀ ਬਾਰਡਰ ਤੇ ਹੀ ਆ ਗਿਆ?
ਨਾਲ ਹੀ ਬਾਰਡਰ।
ਬਾਰਡਰ ਨਾਲੇ ਹੈ।
ਹਾਂਜੀ।
ਫਿਰ ਵੋਟ ਕਿਹਨੂੰ ਪਾਉਂਗੇ ਸਹੀ ਮਨ ਨਾਲ?
ਸਹੀ ਮਾਨਾ ਅੰਮ੍ਰਿਤਪਾਲ।
ਅੰਮ੍ਰਿਤਪਾਲ ਨੂੰ।
ਸਾਡੀ ਕੋਈ ਗੱਲ ਹੀ ਸੁਣਨੀ ਆ, ਹੁਣ ਮੌਕਾ ਜਾ ਕੇ ਵੇਖ ਲਓ ਸਾਡਾ, ਅਜੇ ਤੱਕ ਘਰ 5 ਸਾਲ ਹੋ ਗਏ, ਜਾ ਕੇ ਵੇਖ ਲਓ ਘਰ।
ਅੱਛਾ, ਬੁਰਾ ਹਾਲ ਹੈ।
ਬੁਰਾ ਹਾਲ ਕਰਨੇ ਸਵਾਲ ਆ।
ਇਹ ਤੁਸੀਂ ਕਿਸੇ ਦੇ ਕਹੇ ਤੋਂ ਪਾ ਰਹੇ ਹੋ ਕਿ ਆਪ ਮਹਾਰੇ ਪਾ ਰਹੇ ਹੋ?
ਇਹ ਆਪ ਅਸੀਂ ਬਾਬਾ ਜੀ, ਅਸੀਂ ਦਿਹਾੜੀਦਾਰ ਬੰਦੇ ਆ।
ਹਾਂ।
ਅਸੀਂ ਦਿਹਾੜੀ ਕਰ ਰਹੇ ਆ ਵਾਹਿਗੁਰੂ, ਆਹ ਕਰਨਾ ਤੇ ਉਹ ਹੀ ਖਾਣਾ।
ਉਹੀ ਖਾਣਾ ਹੈ।
ਹਾਂ, ਅਸੀਂ ਦਿਹਾੜੀਦਾਰ ਬੰਦੇ ਆ।
ਠੀਕ ਹੈ। ਇਹ ਆਪ ਮਹਾਰੇ ਪਾ ਰਹੇ ਹੋ?
ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ? ਸਤਿ ਸ੍ਰੀ ਅਕਾਲ।
ਸਿੰਘ ਮੇਰਾ ਨਾਮ।
ਕਿਹੜਾ ਪਿੰਡ ਹੈ?
ਗਜਲ।
ਗਜਲਾ।
ਕੋਈ ਗੱਲ
ਹਾਂ, ਇਹ ਵੀ ਲਵੀ ਪੈਂਦਾ ਹੈ।
ਹਾਂਜੀ, ਆਹ ਨਾਲ ਹੀ ਹੈ।
ਚੰਗਾ ਸਾਨੂੰ।
ਤੇ ਫਿਰ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ ਗਜਲੇ ਦੇ?
ਅੰਮ੍ਰਿਤਪਾਲ ਨੂੰ ਪੈਣੀਆਂ ਵੋਟਾਂ ਜੀ।
ਹਾਂਜੀ?
ਅੰਮ੍ਰਿਤਪਾਲ ਨੂੰ ਹੀ।
ਅੰਮ੍ਰਿਤਪਾਲ ਨੂੰ?
ਹਾਂਜੀ।
ਠੀਕ ਹੈ। ਪਿੰਡ 'ਚ ਕਿਵੇਂ ਨੇ ਹਾਲਾਤ ਤੁਹਾਡੇ?
ਪਿੰਡ ਦੇ ਜਿਹੜੇ ਅਕਾਲੀਏ ਕਾਂਗਰਸੀ ਐਤਕੀ ਨਹੀਂ ਕੋਈ ਵੋਟਾਂ ਲੈਂਦਾ, ਵੱਧ ਤੋਂ ਵੱਧ 20 ਪੈਣੀਆਂ ਉਹਨਾਂ ਨੂੰ।
ਅੱਛਾ, 20 ਪੈਣਗੀਆਂ।
ਬਾਕੀ ਸਾਰੀਆਂ ਇੱਧਰ ਹੀ।
ਇੱਧਰ ਹੀ ਪੈਣਗੀਆਂ।
ਹਾਂਜੀ, ਅੰਮ੍ਰਿਤਪਾਲ ਨੂੰ ਪੈਣੀਆਂ ਬਾਕੀ।
ਠੀਕ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਖਾਲਸਾ ਵਾਹਿਗੁਰੂ ਫਤਿਹ।
ਹਾਂਜੀ, ਕਿਹੜਾ ਪਿੰਡ ਹੈ ਜੀ?
ਝੁੱਗੀਆਂ ਨੂਰ ਮੁਹੰਮਦ ਜੀ।
ਝੁੱਗੀਆਂ ਨੂਰ ਮੁਹੰਮਦ। ਹਾਂ, ਤੇ ਫਿਰ
ਵੋਟਾਂ ਸਾਨੂੰ 70 ਸਾਲ ਹੋ ਗਏ ਪਾਉਂਦਿਆਂ ਨੂੰ ਦੂਜੀਆਂ ਸਾਰੀਆਂ ਪਾਰਟੀਆਂ ਨੂੰ ਜੀ।
ਠੀਕ ਹੈ।
ਕੋਈ ਪਾਰਟੀ ਇੱਥੇ ਕੁਝ ਨਹੀਂ ਕਰਦੀ।
ਠੀਕ ਹੈ।
ਐਤਕੀ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਤੇ ਅਸੀਂ ਜਿਤਾਵਾਂਗੇ ਵੱਧ ਤੋਂ ਵੱਧ, ਕਹਾਂਗੇ ਵੀ ਵੋਟਾਂ ਪਾਸੇ ਆਸੇ ਵੀ ਇਹਨੂੰ।
ਤੇ ਇਹ ਆਪ ਮੁਹਾਰੇ ਹੀ ਚੱਲਿਆ ਕੰਮ, ਜਿਵੇਂ ਕਹਿ ਦਈਏ ਇੱਕ ਕਿਸੇ ਨੇ ਦਬਾਅ ਹੇਠਾਂ ਕੇ ਪਾ ਰਹੇ ਹੋ?
ਦਬਾਅ ਨਹੀਂ ਕਿਸੇ ਦਾ, ਸਾਨੂੰ ਅਸੀਂ ਖੁਦ ਆਪ ਪਾਵਾਂਗੇ ਵੋਟਾਂ।
ਆਪ
ਭਰਾ ਅਸੀਂ ਸਿੱਖਾਂ ਨੇ ਸਿੱਖਾਂ ਨੂੰ ਵੋਟਾਂ ਪਾਉਣੀਆਂ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਿੱਖ ਭਰਾ ਸਾਡਾ ਜੀ, ਸਿੱਖ ਨੂੰ ਵੋਟ ਪਾਵਾਂਗੇ, ਸਾਡੇ ਵਾਸਤੇ ਕੁਛ
ਠੀਕ ਹੈ। ਹਾਂਜੀ ਵੀ ਨੌਜਵਾਨ, ਹਾਂ ਬਾਈ ਜੀ, ਕੀ ਨਾਮ ਹੈ? ਕਿਹੜਾ ਪਿੰਡ ਹੈ? ਝੁੱਗੀਆਂ ਨੂਰ ਮੁਹੰਮਦ। ਤੇ ਫਿਰ ਕਿਵੇਂ ਲੱਗਦਾ ਫਿਰ, ਨੌਜਵਾਨ ਤਾਂ ਬਹੁਤ ਜ਼ਿਆਦਾ ਚੱਲੇ ਹੋਏ ਨੇ।
ਹਾਂਜੀ ਜੀ, ਮਗਰ ਹਾਂ ਜੀ, ਅੰਮ੍ਰਿਤਪਾਲ ਭਾਈ ਸਾਹਿਬ ਦੇ ਨਾਲ ਹੀ ਆ ਜੀ।
ਠੀਕ ਹੈ।
ਗੱਜ ਵੱਜ ਕੇ ਪੂਰੀ ਲੀਡ ਨਾਲ ਜਿਤਾਉਣਾ ਜੀ, ਤੇ ਬੂਥ ਵੀ ਪਿੰਡ ਵਿੱਚ ਐਤਕੀ ਉਹਨਾਂ ਦਾ ਹੀ ਨਹੀਂ ਲਗਾਉਣਾ।
ਅੱਛਾ।
ਹਾਂਜੀ, ਤੇ ਜਿੰਨਾ ਵੀ ਹੋ ਸਕੇ ਉਹਨਾਂ ਦਾ ਸਮਰਥਨ ਕਰਨਾ ਤੇ ਕਹਿਣਾ ਵੀ, ਆਵਾਜ਼ ਵੀ ਚੁੱਕਣੀ ਹੈ ਕਿ ਹਾਂ ਵੀ।